ਪੰਪ ਮਾਰਨਾ।
ਕਰ ਦੋ, ਕਰ ਦੋ।
ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅੱਜ ਆਪਾਂ ਕਣਕ 'ਚ ਨਦੀਨ ਨਾਸ਼ਕ ਗੁੱਲੀ ਡੰਡੇ ਦੀ ਸਪਰੇਅ ਬਾਰੇ ਗੱਲਬਾਤ ਕਰਾਂਗੇ, ਕਿਉਂਕਿ ਕਈ ਵਾਰ ਚੰਗੀਆਂ ਦਵਾਈਆਂ ਸਹੀ ਤਰੀਕੇ ਨਾਲ ਨਾ ਵਰਤਣ ਦੇ ਕਾਰਨ ਆਪਾਂ ਨੂੰ ਅੱਛੇ ਰਿਜ਼ਲਟ ਨਹੀਂ ਮਿਲਦੇ। ਸੋ ਕਈ ਵਾਰ ਆਪਾਂ ਦੇਖਿਆ ਜ਼ਿਮੀਂਦਾਰ ਕਹਿੰਦਾ ਮੈਂ ਹੱਥ ਵਾਲੇ ਪੰਪ ਨਾਲ ਟੱਕ ਵਾਲੀ ਨੋਜ਼ਲ ਲਾ ਕੇ ਸਪਰੇਅ ਕਰੀ ਆ, ਪਰ ਕਹਿੰਦਾ ਜ਼ਿਆਦਾਤਰ ਜ਼ਿਮੀਂਦਾਰ ਜਿਹੜੇ ਆ ਉਹ ਇਸ ਨੂੰ ਉੱਪਰ ਕਰਕੇ ਇਸ ਤਰੀਕੇ ਦੇ ਨਾਲ ਸਪਰੇਅ ਕਰਦੇ ਨੇ, ਇਸ ਤਰੀਕੇ ਨਾਲ। ਸੋ ਆਪਾਂ ਟੱਕ ਵਾਲੀ ਨੋਜ਼ਲ ਤਾਂ ਲਾ ਲਈ, ਸਾਰਾ ਕੁਝ ਸਹੀ ਵਰਤ ਲਿਆ, ਪਰ ਇਹਦਾ ਸਹੀ ਤਰੀਕਾ ਜਿਹੜਾ ਹੈਗਾ ਉਹ ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਸਪਰੇਅ ਕਰਨੀ ਹੈਗੀ। ਟੱਕ ਨੀਚੇ ਕਰਕੇ ਪ੍ਰੋਪਰ ਇੱਕ ਲੇਅਰ ਬਣਦੀ ਹੈਗੀ, ਇਸ ਤਰ੍ਹਾਂ ਕੋਈ ਵੀ ਜਗ੍ਹਾ ਜਿਹੜੀ ਉਹ ਨਹੀਂ ਛੁੱਟਦੀ। ਸੋ ਆਪਾਂ ਨੂੰ ਜਿਹੜੀ ਇਹ ਹੈਗੀ ਨਦੀਨ ਨਾਸ਼ਕ ਹਰਬੀਸਾਈਡ ਦੀ ਸਪਰੇਅ ਹੈਗੀ, ਹੱਥ ਵਾਲੇ ਪੰਪ ਨਾਲ ਟੱਕ ਵਾਲੀ ਨੋਜ਼ਲ ਨਾਲ ਜਿੰਨਾ ਵੀਰਾਂ ਕਰਨੀ ਆ ਉਹ ਜ਼ਿਆਦਾਤਰ ਇਸ ਤਰੀਕੇ ਨਾਲ ਕਰਨਗੇ ਤੇ ਆਪਾਂ ਨੂੰ ਅੱਛੇ ਰਿਜ਼ਲਟ ਮਿਲਣਗੇ।